ਦੇ ਮਹਾਜਨ ਹਸਪਤਾਲ ਦੇ ਸਾਹਮਣੇ ਕਿਸੇ ਵਿਅਕਤੀ ਵੱਲੋਂ ਚਾਰ ਨਾਬਾਲਗ ਕੁੜੀਆਂ ਨੂੰ ਛੱਡ ਕੇ ਚਲੇ ਜਾਣ ਦਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜਦੋਂ ਆਸ-ਪਾਸ ਦੇ ਲੋਕਾਂ ਨੂੰ ਇਹਨਾਂ ਬਾਰੇ ਪਤਾ ਲੱਗਿਆ ਤਾਂ ਉਹ ਇਹਨਾਂ ਨਾਬਾਲਗ ਬੱਚਿਆਂ ਨੂੰ ਲੈ ਕੇ ਥਾਣਾ ਸਿਟੀ ਪਹੁੰਚ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਮੁਕਾਮੀ ਲੋਕਾਂ ਨੇ ਦੱਸਿਆ ਕਿ ਸ਼ਾਮ ਦੇ ਸਮੇਂ ਹਸਪਤਾਲ ਦੇ ਨਜ਼ਦੀਕ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਸੀ, ਜਿਸ ਮਗਰੋਂ ਜਦੋਂ ਉਹਨਾਂ ਇਕੱਠੇ ਹੋ ਕੇ ਦੇਖਿਆ ਤਾਂ ਉੱਥੇ ਚਾਰ ਨਾਬਾਲਗ ਲੜਕੀਆਂ ਮੌਜੂਦ ਸਨ, ਜਿਨ੍ਹਾਂ ਨੂੰ ਕੋਈ ਉੱਥੇ ਛੱਡ ਕੇ ਚਲਾ ਗਿਆ ਸੀ। ਉਹਨਾਂ ਵੱਲੋਂ ਆਸ-ਪਾਸ ਲੜਕੀਆਂ ਦੇ ਵਾਰਸਾਂ ਨੂੰ ਲੱਭਣ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਉੱਥੇ ਕੋਈ ਵੀ ਨਹੀਂ ਮਿਲਿਆ, ਜਿਸ ਤੋਂ ਬਾਅਦ ਉਹ ਇਹਨਾਂ ਬੱਚੀਆਂ ਨੂੰ ਲੈ ਕੇ ਸਿਟੀ ਪੁਲਿਸ ਥਾਣੇ ਪਹੁੰਚ ਗਏ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹ ਉੱਚ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਕਾਰਵਾਈ ਅਮਲ ਵਿੱਚ ਲਿਆ ਰਹੇ ਹਨ।
ਭਾਜੀ, ਮੇਰਾ ਨਾਮ ਜਗਦੀਸ਼ ਕੁਮਾਰ ਜੀ, ਮੈਂ ਈਸਾ ਨਗਰ ਦਾ ਰਹਿਣ ਵਾਲਾ ਜੀ। ਮੈਂ ਮਹੱਲੇ ਦਾ ਮੋਤਬੇਰ ਹਾਂ ਜੀ। ਇਹ ਮੇਰੇ ਕੁਛ ਵੀਰਾਂ ਨੂੰ ਨਾ ਇੱਥੇ ਛੱਪੜ ਪੈਂਦਾ ਵਾ ਅਨਾਲਕੜੀ ਰੋਡ ਤੇ, ਮੇਰੇ ਮਹੱਲੇ ਦੇ ਮੋੜ ਤੇ। ਇਹ ਬੱਚੇ ਕੋਈ ਉੱਥੇ ਪਾਣੀ ਪੀਣ ਦੇ ਬਹਾਨੇ ਕੋਈ ਛੱਡ ਗਿਆ ਬੱਚੇ। ਇਹਨਾਂ ਨੇ ਬੱਚੇ ਰੋਣ ਦੀ ਆਵਾਜ਼, ਇਹਨਾਂ ਨੇ ਬੱਚੇ ਚੁੱਕ ਕੇ ਦੁਕਾਨ ਤੇ ਲੈ ਆਂਤੇ ਆ। ਇਹਨਾਂ ਨੇ ਬਾਅਦ ਚੋਂ ਮੈਨੂੰ ਫੋਨ ਕੀਤਾ ਵਾ। ਜਦ ਮੈਂ ਬੱਚੇ ਆ ਕੇ ਵੇਖੇ, ਉਹ ਭੁੱਖੇ ਤੇ ਤਿਹਾਏ ਤੇ ਨੰਗੇ ਹੀ ਪੈਰੋਂ। ਫਿਰ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ ਵਾ। ਕੰਟਰੋਲ ਰੂਮ ਤੇ ਮੈਨੂੰ ਨੰਬਰ, ਮੈਨੂੰ ਥਾਣਾ ਪੈਂਦਾ ਸਿਟੀ। ਮੈਂ ਐਸਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਇੱਥੇ ਲੈ ਆਓ। ਹੁਣ ਆਪਾਂ ਇਹ ਬੱਚੇ ਇੱਥੇ ਲੈ ਕੇ ਆਏ ਆ। ਬੱਚੇ ਚਾਰ ਜੇ, ਚਾਰੇ ਲੜਕੀਆਂ ਜੇ, ਤੇ ਬੱਚੇ ਦੀ ਕਿਸੇ ਦੀ ਉਮਰ ਇੱਕ ਇਹ ਮੇਰੇ ਖਿਆਲ 1 ਸਾਲ ਆ, 2 ਸਾਲ ਆ, ਹੱਦ 3 ਸਾਲ ਆ, 4 ਸਾਲ ਤੋਂ ਛੋਟੇ ਆ ਸਾਰੇ।
ਇਹ ਚਾਰ ਬੱਚੇ ਆ ਤੇ ਇਹ ਬੋਲਦੇ ਆ ਵੀ ਕੋਈ ਲੜਕੀ ਇਹਨਾਂ ਨਾਲ ਵੱਡੀ, ਉਹ ਛੱਡ ਕੇ ਤੇ ਇਹਨਾਂ ਨੂੰ ਚਲ ਗਈ ਆ ਪਾਣੀ ਦੇ ਪੱਜ ਵੀ ਪਾਣੀ ਪੀਓ ਤੁਸੀਂ, ਤੇ ਮੁੜ ਕੇ ਉਹ ਲੱਭੀ ਨਹੀਂ, ਗਾਇਬ ਹੀ ਹੋ ਗਈ। ਉੱਥੇ ਵੇਖਿਆ ਵਾ ਪਰ ਨਹੀਂ ਕਿਤੇ ਸਾਨੂੰ ਕੋਈ ਨਹੀਂ ਲੱਭਾ ਲਾਗੇ। ਅਸੀਂ ਫਿਰ ਲਾਗੇ ਦੁਕਾਨ ਵਾ ਕਰਿਆਨੇ ਦੀ, ਸਾਡੀ ਆਪਣੀ ਆ, ਭਰਾ ਸਾਡੇ ਦੀ, ਤੇ ਅਸੀਂ ਫਿਰ ਉੱਥੇ ਇਹਨਾਂ ਨੂੰ ਲੈ ਕੇ ਤੇ ਕੋਈ ਰੋਟੀ ਰਾਟੀ ਪਹਿਲੋਂ ਖਵਾਲੀ ਆ, ਫਿਰ ਬਿਸਕੁਟ ਇਹਨਾਂ ਨੂੰ ਖਵਾਲੇ ਆ।